मैं इसको बोलूँगा, मैं तो बोझा थोड़ा था ना, मजारी अपने तो मजारी तक टोटल पता था, ठीक है।
ਜ਼ਰੂਰ ਨਾਂ ਜ਼ਰੂਰ ਮੈਨੂੰ ਦੱਸ ਦੇ।
ਠੀਕ ਹੈ ਜੀ।
ਦੇਖੋ ਮੇਰਾ ਜੀ ਹਾਂ, ਦਾ ਚਾਰਜ ਲਿਆ।
ਉਹ ਤਾਂ ਜੀ ਪਹਿਲਾਂ ਦੱਸੀ ਦੇ ਸਰ।
ਸੋ ਮੈਂ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਕਾਨੂੰਨ ਮੁਤਾਬਕ ਜਿਹੜੇ ਲੋਕ ਹੈ ਆਪਣਾ ਕਾਨੂੰਨ ਦਾ ਚੱਲਣ। ਕਿਸੇ ਵੀ ਗੈਰ ਕਾਨੂੰਨੀ ਧੰਦਾ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਕੱਲ੍ਹ ਹੀ ਚਾਰੇ ਥਾਣੇ ਦੇ SHO ਮੁੱਖ ਅਫਸਰਾਂ ਦਾ ਮੈਂ ਜਿਹੜੀ ਮੀਟਿੰਗ ਅਸੀਂ ਕੀਤੀ ਸੀ, ਉਹਨਾਂ ਨੂੰ ਅਸੀਂ ਹਦਾਇਤਾਂ ਦਿੱਤੀਆਂ ਅਤੇ ਮੈਂ ਪ੍ਰੈਸ ਨੂੰ ਵੀ ਅਪੀਲ ਕਰਦਾ ਹਾਂ ਕਿ ਉਹ ਵੀ ਸਾਡਾ ਇਸ ਕੰਮ ਦੇ ਵਿੱਚ ਸਹਿਯੋਗ ਦੇਣ ਤਾਂ ਕਿ ਅਸੀਂ ਜਿਹੜੇ ਸਮਾਜ ਦੇ ਵਿਰੋਧੀ ਅਨਸਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਸਕੀਏ।
ਸਰ, ਪਿਛਲੇ ਕਾਫੀ ਸਮੇਂ ਦੇ ਵਿੱਚ ਬਲਾਚੌਰ ਦੇ ਵਿੱਚ ਚਿੱਟੇ ਨੂੰ ਲੈ ਕੇ, ਨਸ਼ੇ ਨੂੰ ਲੈ ਕੇ ਕਾਰਵਾਈਆਂ ਕੀਤੀ ਜਾ ਰਹੀਆਂ। ਨਸ਼ੇ ਦੇ ਲਈ ਹੁਣ ਤੁਹਾਡੇ ਵੱਲੋਂ ਕੀ ਪਲਾਨ ਆਊਟ ਰੱਖਿਆ ਜਾਊਗਾ ਜੀ?
ਨਸ਼ੇ ਦੇ ਫਿਲਹਾਲ ਤਾਂ ਮੈਂ ਕੱਲ੍ਹ ਹੀ ਚਾਰਜ ਲਿਆ, ਤਾਂ ਅਸੀਂ ਜਿਹੜਾ ਕ੍ਰਾਈਮ ਮੀਟਿੰਗ ਕੱਲ੍ਹ ਕੀਤੀ ਸੀ, ਉਹਦੇ ਵਿੱਚ ਅਸੀਂ ਜਿਹੜਾ ਨਸ਼ੇ ਦੇ ਪਿਛਲੇ ਜਿਹੜੇ ਲੋਕ ਕੰਮ ਕਰ ਰਹੇ ਨੇ ਉਹਨਾਂ ਦੀਆਂ ਅਸੀਂ ਲਿਸਟਾਂ ਤਿਆਰ ਕਰਵਾ ਰਹੇ ਹਾਂ ਅਤੇ ਅਸੀਂ ਹੁਣ ਡੋਰ ਟੂ ਡੋਰ ਜਾ ਕੇ ਅਸੀਂ ਪਹਿਲਾਂ ਮੋਟੀਵੇਟ ਕਰਾਂਗੇ ਜਿਹੜੇ ਬੱਚੇ ਨਸ਼ੇ ਦੇ ਵਿੱਚ ਅਜੇ ਲੱਗੇ ਨੇ, ਸਿਰਫ ਕੰਜੰਪਸ਼ਨ ਹੀ ਕਰ ਰਹੇ ਨੇ, ਅਤੇ ਅਸੀਂ ਮੋਟੀਵੇਟ ਕਰਕੇ ਉਹਨਾਂ ਨੂੰ ਜਿਹੜਾ ਰੀਹੈਬਿਲੀਟੇਸ਼ਨ ਸੈਂਟਰ ਦੇ ਵਿੱਚ ਕੋਸ਼ਿਸ਼ ਕਰਾਂਗੇ ਅਸੀਂ ਉਹਨਾਂ ਨੂੰ ਉੱਥੇ ਲਿਜਾ ਕੇ ਉਹਨਾਂ ਨੂੰ ਇਸ ਰਸਤੇ ਤੋਂ ਮੋੜ ਕੇ ਸਿੱਧੇ ਰਸਤੇ 'ਤੇ ਪਾਈਏ। ਔਰ ਜਿਹੜੇ ਕੋਈ ਇੱਥੇ ਸਪਲਾਇਰ ਨੇ ਇਸ ਕੰਮ ਦੇ ਵਿੱਚ, ਅਸੀਂ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਪਰਚਾ ਉਹਨਾਂ ਦੇ ਖਿਲਾਫ ਦਰਜ ਕਰਕੇ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਪਿਛਲੇ ਸਮੇਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਵਧੀਆਂ ਜੀ, ਚਾਹੇ ਮੋਟਰਸਾਈਕਲ, ਪਿਛਲੇ ਸਮੇਂ ਦੇ ਵਿੱਚ ਚੋਰੀਆਂ ਬਹੁਤ ਹੋਈਆਂ ਨੇ। ਫਿਰ ਥੋੜ੍ਹੇ ਦਿਨ ਪਹਿਲਾਂ ਸਰ ਟਾਇਰ ਵਗੈਰਾ ਹੀ ਬੜੇ ਚੋਰੀ ਹੋਏ ਹੋਏ। ਸਰ, ਚੋਰੀ ਦੀ ਵਾਰਦਾਤਾਂ ਬਹੁਤ ਵੱਧ ਰਹੀਆਂ ਨੇ ਹਲਕਾ ਬਲਾਚੌਰ ਦੇ ਵਿੱਚ। ਤੁਹਾਡੇ ਧਿਆਨ 'ਚ ਗੱਲ ਲੈ ਕੇ ਆਉਣੀ ਜ਼ਰੂਰੀ ਸੀਗੀ ਇਹ ਵਾਲੀ। ਇਹਦੇ ਲਈ ਹੁਣ ਕੀ ਸੋਚਿਆ ਸਰ ਫਿਰ ਅੱਗੇ?
ਦੇਖੋ, ਸਾਡੇ ਇੱਥੇ ਜਿਹੜੀਆਂ ਚੋਰੀਆਂ ਜ਼ਿਆਦਾ ਰਾਤ ਦੀਆਂ, ਜੋ ਮੈਂ ਰਿਕਾਰਡ ਦੇਖਿਆ, ਰਾਤ ਦੀਆਂ ਚੋਰੀਆਂ ਕੁਛ ਹੋ ਰਹੀਆਂ ਨੇ। ਉਹਦੇ ਵਿੱਚ ਅਸੀਂ ਜਿਹੜੇ PCR ਨੇ ਸਾਡੇ, ਉਹ ਅਸੀਂ ਐਕਟਿਵ ਕੀਤੇ ਨੇ ਅਤੇ ਨਾਕਾਬੰਦੀ ਅਸੀਂ ਜਿਹੜੀ ਆ ਥਾਣੇ ਬਾਜੀ ਕੀ ਨਾਕਾਬੰਦੀ ਰਾਤ ਦੀ ਅਸੀਂ ਕਰਕੇ ਇਸ ਚੀਜ਼ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਕਿਤੇ ਨਾ ਕਿਤੇ ਸਟਾਫ ਦੀ ਕਮੀ ਵੀ ਹੈ ਬਲਾਚੌਰ ਪੁਲਿਸ ਸਟੇਸ਼ਨ ਦੇ ਵਿੱਚ?
ਦੇਖੋ, ਅਜੇ ਮੈਂ ਪੁਲਿਸ ਸਟੇਸ਼ਨ ਅਜੇ ਕੋਈ ਵਿਜ਼ਿਟ ਨਹੀਂ ਕੀਤੇ, ਮੈਂ ਜਾ ਕੇ ਉਹਨਾਂ ਦੀ ਮੀਟਿੰਗ ਲਵਾਂਗਾ। ਪਰ ਜੇ ਡੈਫੀਸ਼ੀਐਂਸੀ ਤਾਂ ਥੋੜ੍ਹੀ ਹੈਗੀ ਹੈ ਫੋਰਸ ਦੀ, ਪਰ ਫਿਰ ਵੀ ਅਸੀਂ ਜਿੰਨੇ ਕੁ ਹੈ ਉਹਨਾਂ ਨਾਲ ਕੰਮ ਜ਼ਰੂਰ ਅਸੀਂ ਚਲਾਵਾਂਗੇ ਆਪਣਾ।
ਇੱਕ ਨਜਾਇਜ਼ ਹਥਿਆਰ ਲੈ ਕੇ ਬਹੁਤ ਘੁੰਮ ਰਹੇ ਜੀ ਇੱਥੇ ਲੋਕ।
ਤੋ ਸਾਡਾ ਆਸ਼ਰਮ ਇੱਕ ਪੱਕਾ ਜਿਹੜਾ ਡਿਸਟ੍ਰਿਕਟ ਲੈਵਲ ਦਾ ਸਾਡਾ ਨਾਕਾ ਲੱਗਿਆ ਪਿਆ ਅਤੇ ਉਹ ਅਰਾਊਂਡ ਦੀ ਕਲਾਕ 24 ਘੰਟੇ ਸਾਡਾ ਨਾਕਾ ਵੀ, ਅਸੀਂ ਉਹਨੂੰ ਸਟਰੈਂਥਨ ਕਰਾਂਗੇ। ਉਹਦੇ ਵਿੱਚ ਥੋੜ੍ਹੇ ਹੋਰ ਮੁਲਾਜ਼ਮਾਂ ਲਾ ਕੇ ਅਸੀਂ ਜਿਹੜੀ ਹੈ ਉਹ ਜਿਹੜੀ ਚੈਕਿੰਗ ਆ ਥੋੜ੍ਹੀ ਜਿਹੀ ਹੋਰ ਸਟ੍ਰਿਕਟਲੀ ਕਰਾਂਗੇ, ਜਿਹੜੀ ਬਰੀਕੀ ਜਾ ਕੇ ਅਸੀਂ ਉਹਨਾਂ ਵਹੀਕਲ ਚੈੱਕ ਕਰਾਂਗੇ। ਸੋ ਜਿਸ ਤਰ੍ਹਾਂ ਦੇ ਕੋਈ ਬੱਚੇ ਕੋਈ ਲੈ ਕੇ ਜਾ ਰਹੇ ਨੇ ਹਥਿਆਰ, ਕੋਈ ਲੈ ਕੇ ਜਾ ਰਿਹਾ, ਜੋ ਵੀ ਸਾਡੀ ਨੌਲੇਜ ਆਏਗਾ ਅਸੀਂ ਕਾਰਵਾਈ ਕਰਾਂਗੇ।
ਜਿੱਦਾਂ ਸਰ ਹੁਣ ਟਰੈਕਟਰਾਂ ਦੇ ਉੱਪਰ ਬਹੁਤ ਵੱਡੇ ਡੈਕ ਲਾਏ ਹੋਏ, ਇਹ ਹੁੱਲੜਬਾਜ਼ੀ ਕਰਦੇ ਜਾਂਦੇ। ਅੱਜ ਤੱਕ ਕਿਸੇ ਅਫਸਰ ਨੇ ਵੀ ਇਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਕਹਿ ਕੇ ਥੱਕ ਗਏ ਹਾਂ।
ਸਰ ਸਰ ਬੁਲਟ ਦਾ ਵੀ ਇਹੀ ਹਾਲ ਹੈ ਜੀ, ਬੁਲਟ ਦਾ ਵੀ ਇਹੀ ਹਾਲ ਆ, ਕੋਈ ਇਹਦੇ 'ਤੇ ਕੋਈ ਪਾਬੰਦੀ ਨਹੀਂ ਲੱਗ ਰਹੀ।
ਇਹਦੇ ਕੀ
ਕੋਸ਼ਿਸ਼ ਅਸੀਂ ਕਰਾਂਗੇ ਵੀ ਅਸੀਂ ਸਕੂਲਾਂ ਦੇ ਵਿੱਚ ਜਾ ਕੇ ਅਸੀਂ ਜਿਹੜਾ ਕੋਈ ਸੈਮੀਨਾਰ ਅਸੀਂ ਲਾਵਾਂਗੇ, ਬੱਚਿਆਂ ਨੂੰ ਅਵੇਅਰ ਕਰਾਂਗੇ। ਪਹਿਲਾਂ ਅਸੀਂ ਉਹਨਾਂ ਨੂੰ ਸਮਝਾਵਾਂਗੇ, ਜੇਕਰ ਉਹ ਨਹੀਂ ਹਟਣਗੇ ਤਾਂ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਜੋ ਬਾਕੀ ਕਾਨੂੰਨੀ ਕਾਰਵਾਈ ਅਸੀਂ ਜਿਹੜੇ ਆ ਨੋਇਜ਼ ਪੋਲਿਊਸ਼ਨ ਐਕਟ ਦੇ ਜਿਹੜੇ ਹੈਗੇ ਨੇ FIR ਦਰਜ ਅਸੀਂ ਕਰਾਂਗੇ, ਜ਼ਰੂਰ ਕਰਾਂਗੇ।
ਆਹ ਸਾਡੇ ਲਾਗੇ ਇੱਕ ਮਜਾਰੀ ਅੱਡਾ ਹੈ। ਅਸੀਂ ਇੱਥੇ ਬਹੁਤ ਵਾਰੀ ਡਿਪਟੀ ਸਾਹਿਬ ਜਿਹੜੇ ਪਹਿਲੇ ਬਦਲ ਗਏ, ਇਹਨਾਂ ਨੂੰ ਅਸੀਂ ਕਿਹਾ ਵੀ ਇੱਥੇ ਆਹ ਜਿਹੜੇ ਹੁੱਲੜਬਾਜ਼ੀ ਕਰਦੇ, ਜਦੋਂ ਕੁੜੀਆਂ ਕਾਲਜ ਚੜ੍ਹਦੀਆਂ ਬੱਸੇ ਸਵੇਰ ਨੂੰ, ਉਹ ਬੰਦੇ ਜਾਣ ਜਾਣ ਕੇ ਆ ਕੇ ਮੋਟਰਸਾਈਕਲ ਲੈ ਕੇ ਜਾਂ ਟਰੈਕਟਰ ਲੈ ਕੇ ਗਾਣੇ ਉੱਚੀ ਉੱਚੀ ਲਾ ਕੇ ਲੰਘਦੇ ਕੋਲ, ਉਹਨਾਂ ਵਿਰੁੱਧ ਕੋਈ ਵੀ ਹਾਲੇ ਤੱਕ ਕੋਈ ਕਾਰਵਾਈ ਨਹੀਂ।
ਉਹ ਅਸੀਂ ਨਹੀਂ, ਅਸੀਂ PCR ਨੂੰ ਜਿਹੜੀਆਂ ਹਦਾਇਤਾਂ ਦੇਵਾਂਗੇ। PCR ਦੀ ਅਸੀਂ ਸ਼ਾਮ ਦੀ ਮੀਟਿੰਗ ਰੱਖੀ ਆ, PCR ਨੂੰ ਬੁਲਾ ਕੇ ਸਕੂਲਾਂ ਦੇ ਟਾਈਮ ਦੇ ਵਿੱਚ ਅਸੀਂ ਉਹਨੂੰ ਕਵਰ ਕਰਾਵਾਂਗੇ। ਜਿਸ ਟਾਈਮ ਸਕੂਲ ਦੇ ਬੱਚੇ ਆਉਂਦੇ ਨੇ ਅਤੇ ਛੁੱਟੀ ਹੁੰਦੀ ਅਸੀਂ ਉੱਥੇ ਉਹ ਸਕੂਲਾਂ ਨੂੰ ਕਵਰ ਕਰਾਂਗੇ। ਠੀਕ ਹੈ।